ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੈਗਾਮੇ ਇਨਕਲਾਬ ਦਾ ਚੌਦ੍ਹਵਾਂ ਜੋ ਸਫ਼ਰ ਹੈ, ਇਸ ਵਾਰ ਪੰਦਰਾਂ ਅਗਸਤ ਦੇ ਦਿਨ ਕੱਢਿਆ ਜਾਵੇਗਾ। ਇਸ ਵਾਰ ਪੈਗਾਮੇ ਇਨਕਲਾਬ ਇੱਕ ਅਲੱਗ ਤੌਰ ਤੇ ਨਿਕਾਲੀ ਜਾਵੇਗੀ ਯਾਤਰਾ, ਜੋ ਯਾਤਰਾ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਵੇਗੀ। ਹਰ ਸਾਲ ਸਮਾਜਿਕ ਬੁਰਾਈਆਂ ਤੇ ਨਸ਼ਿਆਂ ਦੇ ਖਿਲਾਫ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਮੇਰੇ ਵੱਲੋਂ ਇਹ ਸਾਈਕਲ ਯਾਤਰਾ ਆਰੰਭ ਕੀਤੀ ਗਈ ਸੀ, ਜਿਸ ਯਾਤਰਾ ਨੂੰ ਇਲਾਕੇ ਦੇ ਲੋਕਾਂ ਵੱਲੋਂ ਬਹੁਤ ਹੀ ਵੱਡਾ ਸਹਿਯੋਗ ਦਿੱਤਾ ਗਿਆ, ਭਰਪੂਰ ਪਿਆਰ ਦਿੱਤਾ ਗਿਆ। ਇਸ ਵਾਰ ਮੇਰੇ ਦਿਲ ਦੀ ਇੱਛਾ ਸੀ ਕਿ ਹਿੰਦ ਦੀ ਚਾਦਰ ਨੂੰ ਸਮਰਪਿਤ ਇਹ ਯਾਤਰਾ ਜਿਹੜੀ ਕੱਢੀ ਜਾਵੇ। ਸੋ ਇਸ ਵਾਰ ਦੀ ਜਿਹੜੀ ਯਾਤਰਾ ਏ, ਉਹ ਗੁਰਦੁਆਰਾ ਸਾਹਿਬ ਘਾਟ ਸਾਹਿਬ ਨੰਗਲ ਤੋਂ ਆਰੰਭ ਹੋ ਕੇ ਆਪਣੇ ਪੜਾਅ ਦਰ ਪੜਾਅ ਹੁੰਦੀ ਹੋਈ ਖਾਲਸੇ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇਗੀ, ਜਿੱਥੇ ਕਿ ਗੁਰਦੁਆਰਾ ਸਾਹਿਬ ਸੀਸਗੰਜ ਸਾਹਿਬ ਵਿਖੇ ਨਤਮਸਤਕ ਹੋ ਕੇ ਇਸ ਯਾਤਰਾ ਦੀ ਸਮਾਪਤੀ ਕੀਤੀ ਜਾਵੇਗੀ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਹਮੇਸ਼ਾ ਹੀ ਮੈਨੂੰ ਪਿਆਰ ਤੇ ਸਹਿਯੋਗ ਦਿੱਤਾ ਹੈ, ਇਸ ਵਾਰ ਵੀ ਮੈਂ ਕਾਮਨਾ ਕਰਦਾ ਹਾਂ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਤੁਸੀਂ ਵੀ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਇਸ ਯਾਤਰਾ ਦਾ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦਾ ਆਜ਼ਾਦੀ ਦਿਹਾੜਾ ਪੰਦਰਾਂ ਅਗਸਤ ਨੂੰ ਮਨਾਇਆ ਜਾਣ ਵਾਲਾ ਹੈ। ਇਹਦੇ ਸੰਬੰਧ ਦੇ ਵਿੱਚ ਬੀਤੇ ਚੌਦਾਂ ਸਾਲਾਂ ਤੋਂ ਸਾਡੇ ਨੇੜਲੇ ਪਿੰਡ ਗੰਭੀਰਪੁਰ ਦੇ ਨੌਜਵਾਨ ਸਾਥੀ ਹੈ ਸ਼ਿਵ ਕੁਮਾਰ ਕਾਲੀਆ, ਜਿਹੜੇ ਨਸ਼ਿਆਂ ਔਰ ਸਮਾਜਿਕ ਅਲਾਮਤਾਂ, ਜਿਹੜੀਆਂ ਮਾੜੀਆਂ ਅਲਾਮਤਾਂ, ਉਹਦੇ ਖਿਲਾਫ ਬੀਤੇ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ, ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰ ਰਹੇ। ਉਹਨਾਂ ਵੱਲੋਂ ਇਸ ਵਾਰ ਚੌਦ੍ਹਵੀਂ ਪੈਗਾਮ ਏ ਇਨਕਲਾਬ ਯਾਤਰਾ ਜਿਹੜੀ ਨੰਗਲ ਤੋਂ ਅਨੰਦਪੁਰ ਸਾਹਿਬ ਤੱਕ ਕੱਢੀ ਜਾਣ ਵਾਲੀ ਹੈ, ਔਰ ਇਸ ਵਾਰ ਪਹਿਲੀ ਵਾਰ ਹੈ ਵੀ ਇਹ ਯਾਤਰਾ ਜਿਹੜੀ ਹੈ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ, ਧਰਮ ਦੀ ਰੱਖਿਆ ਲਈ ਕੁਰਬਾਨੀ ਦਿੱਤੀ, ਸਮੁੱਚਾ ਪਰਿਵਾਰ ਵਾਰਿਆ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਮਨਾਇਆ ਜਾਣ ਵਾਲਾ, ਉਹਨੂੰ ਸਮਰਪਿਤ ਹੋਵੇਗੀ। ਔਰ ਇਹ ਯਾਤਰਾ ਜਿਹੜੀ ਹੈ ਗੁਰਦੁਆਰਾ ਘਾਟ ਸਾਹਿਬ ਤੋਂ ਸ਼ੁਰੂ ਹੋ ਕੇ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਪਤ ਹੋਵੇਗੀ। ਇਲਾਕਾ ਵਾਸੀਆਂ ਨੂੰ ਅਪੀਲ ਹੈ ਵੀ ਇਸ ਯਾਤਰਾ ਦਾ ਵੱਧ ਤੋਂ ਵੱਧ ਵੱਧ ਚੜ੍ਹ ਕੇ ਉਹਨਾਂ ਦਾ ਜਿਹੜਾ ਰਸਤਾ ਹੈ, ਮੇਨ ਸੜਕ ਹੈ, ਉੱਥੇ ਸਵਾਗਤ ਕਰੋ ਘੱਟੋ ਘੱਟ, ਕਿਉਂਕਿ ਦੇਖੋ ਇਹ ਨੌਜਵਾਨ ਬੀਤੇ ਲੰਬੇ ਸਮੇਂ ਤੋਂ ਜੱਦੋ-ਜਹਿਦ ਕਰ ਰਿਹਾ, ਮੁਹਿੰਮ ਚਲਾ ਰਿਹਾ ਵੀ ਨਸ਼ੇ ਖਤਮ ਹੋਣ, ਨਸ਼ੇ ਖਤਮ ਹੋਣ, ਸਮਾਜਿਕ ਅਲਾਮਤਾਂ ਖਤਮ ਹੋਣ ਔਰ ਇਹ ਜਿਹੜਾ ਹੈ ਸਮਾਜ ਇੱਕ ਵਧੀਆ ਸਮਾਜ ਬਣ ਸਕੇ। ਔਰ ਮੇਰੀ ਹਰੇਕ ਇਲਾਕਾ ਵਾਸੀ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਅਪੀਲ ਹੈ, ਕਿਉਂਕਿ ਦੇਖੋ ਹਿੰਦ ਦੀ ਚਾਦਰ ਦਾ ਪਵਿੱਤਰ ਦਿਹਾੜਾ ਵੀ ਆਉਣ ਵਾਲਾ ਹੈ ਔਰ ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਸਵਾਗਤ ਕਰੋ, ਕਿਉਂਕਿ ਇਹ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।